ਦੇ ਵਿੱਚ ਜੋ ਪਿਛਲੇ ਦਿਨਾਂ ਦੇ ਦਰਾਂਨ ਵੱਡੀ ਪੱਧਰ ਤੇ ਹੜ ਆਇਆ ਕਾਫੀ ਜ਼ਿਲਿਆਂ ਦੇ ਵਿੱਚ ਜਿੱਥੇ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ ਘਰ ਟਹਿਗੇ ਮਜ਼ਦੂਰਾਂ ਦੇ ਘਰ ਟਹਿਗੇ ਉਹਦੇ ਲਈ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ ਉਹਨਾਂ ਨੂੰ ਤੁਰਤ ਜਿਹੜਾ ਨੁਕਸਾਨ ਦੀ ਪਰਪਾਈ ਕਰਨਾ ਜਾਂ ਉਹਨਾਂ ਨੂੰ ਖਾਣ-ਪੀਣ ਵਾਸਤੇ ਕਣਕ ਰਾਸ਼ਨ ਜਾਂ ਉਹਨਾਂ ਦੇ ਪਸ਼ੂਆਂ ਵਾਸਤੇ ਤੂੜੀ ਦਾ ਪ੍ਰਬੰਧ ਕਰੇ ਪਰ ਸਰਕਾਰ ਹੈ ਜਿਹੜੀ ਉਹ ਬੁਰੀ ਤਰ੍ਹਾਂ ਫੇਲ ਹੋਈ ਹੈ ਹੁਣ ਜਿਹੜੀਆਂ ਲੋਕ ਆਪ ਦੇ ਆਪ ਜਾਂ ਜਨਤਕ ਜਥੇਬੰਦੀਆਂ ਜਾਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਇਜਤਾਬਰਾਹ ਉਹ ਹਰ ਪੀੜਤਾਂ ਦੀ ਮਦਦ ਲਈ ਅੱਗੇ ਆਈ ਹੈ ਅਸੀਂ ਬਕਾਇਦਾ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਈਆਂ ਕਿ ਕਿਹੜੇ ਜ਼ਿਲ੍ਹੇ ਨੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੜ੍ਹ ਮਾਰੇ ਰੀਚ ਜਾਣੇ ਸਾਡੀ ਡਿਊਟੀ ਮਾਨਸਾ ਬਠਿੰਡਾ ਫਰੀਦਕੋਟ ਮੁਕਸਰ ਸਾਹਿਬ ਇਹ ਜ਼ਿਲ੍ਹਿਆਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਹਾਜ਼ਲਕੇ ਦੇ ਵਿੱਚ ਵੰਡਣਾ ਹੈ ਅਸੀਂ ਮਾਨਸਾ ਦੇ ਵਿੱਚੋਂ ਜਿਹੜਾ 3500 ਦੇ ਲਗਭਗ 3500 ਮਾਣਕ ਅਣਕ ਇਕੱਠੀ ਕਰਕੇ ਅ ਦਰਜਣੇ ਟਰਾਲੀਆਂ ਅਸੀਂ ਇਥੋਂ ਪੈਣੀ ਵਾਗੇ ਤੋਂ ਤੋਰ ਰਹੇ ਆ ਇਹ ਸਾਰੀ ਸਮੱਗਰੀ ਫਾਜ਼ਿਲਕੇ ਦੇ ਹੜਮਾਰੇ ਪਿੰਡਾਂ ਦੇ ਵਿੱਚ ਜਾ ਕੇ ਬਕਾਇਦਾ ਉਹਨਾਂ ਪਰਿਵਾਰਾਂ ਨੂੰ ਪੀੜਤ ਪਰਿਵਾਰਾਂ ਨੂੰ ਰਾਸ਼ਨ ਆ ਜਿਹੜਾ ਬਣਨਾਗੇ ਇਸ ਤੋਂ ਬਾਅਦ ਜਿਹੜੀ ਹੋਰ ਸਮੱਗਰੀ ਹੈ ਪਸ਼ੂਆਂ ਵਾਸਤੇ ਜਿਹੜਾ ਚਾਰਾ ਹਰਾ ਚਾਰਾ ਜਾਂ ਤੂੜੀ ਉਹ ਵੀ ਲੈ ਕੇ ਜਾਵਾਂਗੇ ਅੱਜ ਫਿਲਹਾਲ ਕਣਕ ਦੀਆਂ ਗੱਟੇ ਪਰ ਪਰ ਕੇ ਟਰਾਲੀਆਂ ਪਰ ਪਰ ਕੇ ਸੀ ਪੈਣੀ ਵਾਗੇ ਤੋਂ ਕਾਫਲਾ ਫਾਜ਼ਿਲਕਾ ਵੱਲ ਤੋਰ ਰਹੇ ਆ ਇਹ ਅਸੀਂ ਭਾਰਤੀ ਕਿਸਾਨ ਜੁਨੀਆਂ ਇਕਤਾਗਰਾ ਹਾਂ ਵੱਲੋਂ ਸੂਬੇ ਦੇ ਸੱਦੇ ਤੇ ਜਿਹੜੇ ਪੰਜਾਬ ਦੇ ਵਿੱਚ ਹੜਾ ਆਏ ਨੇਗੇ ਸਰਕਾਰਾਂ ਤਾਂ ਕੁਝ ਨਹੀਂ ਕਰ ਰਹੀਆਂ ਕਿ ਸਲਵੱਟੀ ਖੜੀਆਂ ਨੇਗੀਆਂ ਉਹ ਜਿਹੜੇ ਸਾਡੇ ਭਰਾ ਨੇ ਉਹਨਾਂ ਦੀਆਂ ਫਸਲਾਂ ਮਰ ਗਈਆਂ ਘਰਾ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪਸ਼ੂਆਂ ਦਾ ਨੁਕਸਾਨ ਹੋ ਗਿਆ ਹਰੇ ਚਾਰੇ ਦਾ ਨੁਕਸਾਨ ਹੋ ਗਿਆ ਉਹਦੇ ਸਬੰਧ ਦੇ ਵਿੱਚ ਅੱਜ ਭਾਰਤੀ ਕਿਸਾਨ ਜੁਨੀਆਂ ਇਕਤਾਗਰਾ ਹਾਂ ਦਾ ਮਾਨਸਾ ਬਠਿੰਡਾ ਫਰੀਦਕੋਟ ਤੇ ਫਿਰੋਜ਼ਪੁਰ ਦਾ ਸਾਡਾ ਫਾਜ਼ਲਕਾਰਾਂ ਦੇ ਵਿੱਚ ਡਿਊਟੀ ਲੱਗੀ ਆ ਜਿਹੜੇ ਫਾਜ਼ਲਕਾਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਮਾਰ ਪਈ ਹੈਗੀ ਉੱਥੇ ਅਸੀਂ ਆ ਕਾਂਕ ਦੀ ਰਾਸਤ ਸਮੱਗਰੀ ਵੰਡਣ ਜਾ ਰਹੇ ਹਾਂ ਪਹਿਲੀ ਖੇਪ ਜਾ ਰਹੀ ਹੈ ਜਿਹਦੇ ਵਿੱਚ 30-35 ਟਰੈਕਟਰ ਨੇਗੇ ਸਾਡੀ 3500 ਮਣ ਕਣਕ ਘੱਟੋ-ਘੱਟ ਇਹ ਲੈ ਕੇ ਅਸੀਂ ਜਾ ਰਹੇ ਹਾਂ ਮਾਨਸਾ ਜ਼ਿਲ੍ਹੇ ਵੱਲੋਂ ਗਾਹਾਂ ਜਾ ਕੇ ਪਠੰਡੇ ਦਾ ਕਾਫਲਾ ਵੱਡਾ ਕਾਫਲਾ ਜਿਹੜਾ ਅੱਜ ਫਾਜ਼ਲ ਕਿਆਂ ਨੂੰ ਜਾ ਰਿਹਾ ਹੈਗਾ ਜਿਹੜੇ ਭਰਾ ਨੇ ਸਾਡੇ ਅਸੀਂ ਦਿਲਪੁਖਲ ਜਿਹੜੀ ਲੋਕਾਂ ਤੋਂ ਇਕੱਠੀ ਕੀਤੀ ہوئی ਰਾਸਤ ਹੈ ਸਾਡੇ ਭਰਾਵਾਂ ਨੇ ਪਿੰਡਾਂ ਦੇ ਵਿੱਚ ਦਿਲ ਖੋਲ੍ਹ ਕੇ ਦਾਨ ਕੀਤਾਗਾ ਕਣਕ ਦਾ ਕੱਪੜਿਆਂ ਦਾ ਹੋਰ ਹਰੇਚਾਰੇ ਦਾ ਤੂੜੀ ਦਾ ਜਿਹੜਾ ਅਸੀਂ ਲੈ ਕੇ ਜਾ ਰਹੇ ਹਾਂਗੇ ਉਹ ਅਸੀਂ ਮਾਰਾ ਜਾ ਉਹਨਾਂ ਦੇ ਵੱਲ ਬੁਲਾ ਰਹੇ ਹਾਂ ਵੀ ਸਾਡੇ ਪਰਹਾਵਾਂ ਦੀਆਂ ਫਸਲਾਂ ਮਰ ਗਈਆਂ ਘਰ ਖਰਾਬ ਹੋ ਗਏ ਜਾਂ ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ ਇੰਨੀ ਕ ਅਸੀਂ ਪਰਪਾਈ ਕਰ ਸਕਦੇ ਹਾਂ ਵੀ ਉਹਨਾਂ ਦਾ ਕਣਕ ਦਾ 6 ਮਹੀਨਿਆਂ ਦੀ ਕਣਕ ਉਹਨਾਂ ਦੇ ਘਰਾਂ ਤੱਕ ਪਹੁੰਚਾਈਏ ਪਿੰਡਾਂ ਦੇ ਵਿੱਚ ਲਿਸਟਾਂ ਬਣੀਆਂ ਨੇ ਬਕਾਇਦਾ ਪਿੰਡਾਂ ਦੇ ਵਿੱਚ ਜਿੰਨੇ ਪਰਿਵਾਰ ਦੇ ਜੀ ਨੇ ਉਹਦੇ ਹਿਸਾਬ ਨਾਲ ਕਣਕ ਵੰਡੀ ਜਾਊਗੀ ਕੱਲ ਨੂੰ ਅਸੀਂ ਕਣਕ ਵੰਡਾਂਗੇ ਤੇ ਸ਼ਾਮ ਤੱਕ ਉੱਥੇ ਪਹੁੰਚਾਂਗੇ ਤੇ ਉਹਨਾਂ ਦੀ ਜਿਹੜੇ ਕੋਈ ਸਰਕਾਰ ਤੋਂ ਵੀ ਮਾਮਲਾ ਲੈਣਾ ਉਹਦੇ ਵਾਸਤੇ ਹੀ ਵੱਡਾ ਸੰਘਰਸ਼ ਕਰਨ ਨੂੰ ਜਥੇਬੰਦੀ ਨੇ ਕਿਹਾ ਹੈਗਾ ਤਿਆਰ ਰਹਿਣਾ ਹੈਗਾ ਜਿਹੜੇ ਸਾਡੇ ਭਰਾ ਹਨਗੇ ਉਹਨਾਂ ਨੂੰ ਵੀ ਨਾਲ ਜੋੜ ਕੇ ਜਿੱਥੇ ਹੜ ਆਏ ਨੇਗੇ ਜਿਹੜੇ ਉਹਨਾਂ ਦੇ ਮੰਤਲ ਸਾਈਡਾਂ ਪੱਕੀਆਂ ਕਰਾਉਣੀਆਂ ਨੇ ਉਹਨਾਂ ਵਾਸਤੇ ਅਸੀਂ ਵੱਡਾ ਸੰਘਰਸ਼ ਕਰਾਂਗੇ ਜਿਹੜਾ ਮਾਮਲਾ ਲੈ ਕੇ ਦੇਣਾ ਸਰਕਾਰ ਤੋਂ ਉਹਦੇ ਗੱਲ ਤੇ ਗੋਡਾ ਧਰ ਕੇ ਅਸੀਂ ਸਰਕਾਰ ਤੋਂ ਮਾਮਲਾ ਲੈ ਕੇ ਵੀ ਦੇ ਮੰਗ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾਂ ਵੱਲੋਂ ਜਿਹੜੀ ਪੂਰੇ ਪੰਜਾਬ ਦੇ ਵਿੱਚ ਮਹਾਂਮ ਸਾਡੀ ਚੱਲ ਰਹੀ ਆ ਸਾਰੇ ਪ੍ਰੋਗਰਾਮਾਂ ਨੂੰ ਮੁਸਤਵੀ ਕਰਕੇ ਜਿਹੜਾ ਸਰਕਾਰ ਦੀ ਜਾਨਕੀ ਅਣਕੈਲੀ ਭ੍ਰਿਸ਼ਟਾਚਾਰ ਦੇ ਕਾਰਨ ਆ ਜਿਹੜੀ ਸਰਕਾਰ ਕਹਿੰਦੀ ਆ ਵੀ ਕੁਦਰਤੀ ਮਾਰ ਹੋਈ ਆ ਸੀ ਕਹਿੰਦੇ ਇਹਨਾਂ ਦੀ ਨਲਾਇਕੀ ਭ੍ਰਿਸ਼ਟਾਚਾਰ ਦੇ ਕਾਰਨ ਹੋਈ 88 ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਕੋਈ ਬੰਨ ਨਹੀਂ ਪੱਕਾ ਬਣਾਇਆ ਕੋਈ ਪਾਟੜੀ ਤੇ ਸ਼ਰਤ ਨਹੀਂ ਬਣਾਈ ਹੈਗੀ دریاਵਾਂ ਦੇ ਵਿੱਚੋਂ ਸਫਾਈ ਨਹੀਂ ਕੀਤੀ ਵਿੱਚ ਜੰਗਲ ਲਾ ਰੱਖਿਆ 1788 ਦਾ ਜਾਨੀ ਕਿ ਉਹ ਡੈਮ ਬਣਿਆ ਹੋਇਆ ਜਿਹੜਾ ਟੁੱਟਿਆ ਮਾਦੋ ਪੂਰਾ ਡੈਮ ਤੇ ਉਹਦੀ ਰਿਪੇਅਰ ਨਹੀਂ ਕੀਤੀ ਅੱਜ ਤੱਕ ਤੇ ਇਸ ਕਰਕੇ ਇਹ ਭ੍ਰਿਸ਼ਟਾਚਾਰ ਨਲਾਇਕੀ ਦਾ ਹੀ ਕਾਰਨ ਇਸ ਕਰਕੇ ਇਹ ਜਿਹੜਾ ਨੁਕਸਾਨ ਹੋਇਆਗਾ ਇਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਕੇਂਦਰ ਦੀ ਸਰਕਾਰ ਮੈਨੇਜਮੈਂਟ ਤੇ ਅਫਸਰशाही ਬਣਦੀ ਆ ਜਿਨ੍ਹਾਂ ਦੀ ਜਾਨਕੀ ਜਾਂਚ ਕਰਵਾ ਕੇ ਜੱਜਾਂ ਤੋਂ ਕਮੇਟੀ ਬਣਾ ਕੇ ਉਹਨਾਂ ਤੇ ਲੋੜੀ ਦੀ ਬਣਦੀ ਕਾਰਵਾਈ ਕਰਨੀ ਚਾਹੀਦੀ ਆ ਪਰ ਅਸੀਂ ਆਪਣੇ ਭਰਾ ਹੋਣ ਦੇ ਨਾਂ ਤੇ ਪੰਜਾਬੀ ਹੋਣ ਦੇ ਨਾਂ ਤੇ ਮੜੁੱਖ ਹੋਣ ਦੇ ਨਾਂ ਤੇ ਉਹਨਾਂ ਦੀ ਮਦਦ ਜਿਹੜਾ ਸਾਜੋ ਸਮਾਨ ਉਹਨਾਂ ਦਾ ਸਾਰਾ ਖਰਾਬ ਹੋ ਗਿਆ ਉਹ ਆਪਣੇ ਪਿੰਡਾਂ ਤੋਂ ਲੋਕਾਂ ਤੋਂ ਇਕੱਠਾ ਕਰਕੇ ਉਹਨਾਂ ਦੀ ਮਦਦ ਵਾਸਤੇ ਦੇਣ ਵਾਸਤੇ ਜਾ ਰਹੇ ਆ ਅੱਜ ਅਸੀਂ ਕਣਕਲ ਜਾ ਰਹੇ ਆ ਆਉਣ ਵਾਲੇ ਦਿਨਾਂ ਤੇ ਅਸੀਂ ਤੂੜੀ ਵੀ ਲਿਜਾਵਾਂਗੇ ਪਸ਼ੂਆਂ ਵਾਸਤੇ ਚਾਰਾ ਉਸ ਤੋਂ ਬਾਅਦ ਉਹਨਾਂ ਦੇ ਜ਼ਮੀਨਾ ਪੱਤਰ ਕਰਨ ਵਾਸਤੇ ਟਰੈਕਟਰ ਡੀਏਪੀ ਤੇ ਬੀ ਦਾ ਪ੍ਰਮੰਪਤ ਵੀ ਕਰਾਂਗੇ ਉਹਨਾਂ ਦੀ ਬਾਹ ਫੜ ਕੇ ਉਹਨਾਂ ਦਾ ਜਿਹੜਾ ਜੀਵਨ ਪੱਤਰਾ ਜਿਵੇਂ ਪਹਿਲਾਂ ਤੇ ਉਸੇ ਤਰ੍ਹਾਂ ਪੱਟੜੀ ਤੇ ਚੜਾਉਣ ਵਾਸਤੇ ਸਾਡੀ ਜਥੇਬੰਦੀ ਤੱਤਪਾਰਾ ਅੱਜ ਅਸੀਂ ਖਾੜ ਮਾਰੇ ਇਲਾਕਿਆਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਫਾਜ਼ਰ ਫਾਜ਼ਲ ਕਾ ਜ਼ਿਲ੍ਹੇ ਦੇ ਵਿੱਚ ਜਾ ਰਹੇ ਹਾਂ ਸਾਡਾ ਜਿਹੜਾ ਤਕਰੀਬਨ 3500 ਮਣ ਕਣਕ ਇਕੱਠੀ ਕਰਕੇ ਲਿਜਾ ਰਹੇ ਹਾਂ ਇਸ ਤੋਂ ਬਾਅਦ ਦੇ ਵਿੱਚ ਅਸੀਂ ਡੰਗਰਾਂ ਵਾਸਤੇ ਖਰਾਚਾਰਾ ਜਾਂ ਕਹਿ ਲਈਏ ਤੂੜੀ ਜਾਂ ਇਸ ਤੋਂ ਮਗਰੋਂ ਪੈਸੇ ਇਕੱਠੇ ਕਰਕੇ ਡੀਜ਼ਲ ਦਾ ਪ੍ਰਬੰਧ ਕਰਕੇ ਟਰੈਕਟਰ ਵੀ ਲੈ ਕੇ ਜਾਵਾਂਗੇ ਤਾਂ ਕਿ ਜਿੰਨਾ ਕਿਸਾਨਾਂ ਦੀਆਂ ਜ਼ਮੀਨਾਂ ਉੱਚੀਆਂ ਨੀਵੀਆਂ ਖੜਾ ਹੋਣ ਕਰਕੇ ਹੋ ਗਈ ਉਹਨਾਂ ਨੂੰ ਪੱਧਰ ਕਰਨ ਵਾਸਤੇ ਸੋ ਅਸੀਂ ਜਥੇਬੰਦੀ ਦੇ ਸਾਰੇ ਪ੍ਰੋਗਰਾਮ ਮੁਲਤਵੀ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਦਾ ਫੈਸਲਾ ਕੀਤਾ ਜਿਹੜਾ ਲਗਾਤਾਰ ਜਾਰੀ ਰਹੇ